ਹੱਕ ਸੱਚ ਦੀ ਆਵਾਜ਼ న్యూਜ਼ ਪੰਜਾਬ ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਣਾ ਵੱਲੋਂ ਪਿਆਰ ਭਰੀ ਸਤ ਸ੍ਰੀ ਅਕਾਲ ਦੱਸਕੋ ਅੱਜ ਅਸੀਂ ਖੜੇ ਆਂ ਪੁਲਿਸ ਥਾਣਾ ਸਦਾਂਬਿੜ ਵਿਖੇ ਜਿੱਥੇ ਕਿ ਪਿੰਡ ਗੁਰਸੀਆਂ ਖਾਨਮਮਦਆ ਇੱਕ ਜ਼ਮੀਨੀ ਮਵਾਦ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਰੌਲਾ ਚੱਲ ਰਿਹਾ ਵਾ ਤੇ ਇਹ ਮਾਮਲਾ ਨਾਂ ਨਿਬੜਦਾ ਦੇਖ ਕੇ ਇੱਕ ਤਰ੍ਹਾਂ ਨੇ ਜਿਹੜਾ ਮੀਡੀਆ ਦਾ ਹਸਾਰਾ ਲਿਆ ਤੇ ਪੁਲਿਸ ਨੂੰ ਇਨਸਾਫ ਨਹੀਂ ਦੇ ਰਹੀ ਆਉ ਆਪਾਂ ਇਥੋਂ ਦੀ ਜਿਹੜੀ ਮੌਜੂਦਾ ਪੰਚਾਇਤ ਕਲੋ ਜਾ ਕਲੋ ਜਾ ਪਰਾਂ ਹੋ ਜਾ ਚੜਾ ਚੜਾ ਉੱਤੇ ਆ ਦੇਖੋ ਜੀ ਮੇਰੀ ਮਾਂ ਨੂੰ ਜੀ ਚੱਲ ਕਲੋ ਚੱਲ ਜੜਾ ਉੱਤੇ ਜੇ ਪਿਓ ਦੇ ਜੜਾ ਉੱਤੇ ਆ ਜਾ ਜੜਾ ਜੜਾ ਪਿੱਟੂ ਪਰਾਂ ਚੜਾ ਉੱਤੇ ਜੜਾ ਖਲੋਤੀ ਰਵੀ ਪਰਾਂ ਨੂੰ ਖਲੋਤ ਰੋਤੀ ਰੋ ਆਹ ਦੇਖੋ ਜੀ ਮੇਰੀ ਮਾਂ ਦੇ ਉੱਤੇ ਰਿਕਟਰ ਚੜਾ ਲਿਆ ਰਿਆ ਆ ਦੇਖੋ ਜੀ ਆਹ ਦੇਖੋ ਜੀ ਮੇਰੀ ਮਾਂ ਦੇ ਟਰੈਕਟਰ ਚੜਦਾ ਜੀ ਆ ਵੇਖੋ ਜੀ ਮੇਰੀ ਮਾਂ ਨੂੰ ਮਾਰਤਾ ਜੀ ਉਹ ਡਰਾਈਵਰ ਬੈਠਾ ਜੀ ਪਹਿਲਾਂ ਟਰੈਕਟਰ ਉਹਨੇ ਲਿਆਂਦਾ ਆਹ ਦੇਖੋ ਜੀ ਮੇਰੀ ਮਾਂ ਨੂੰ ਮਾਰ ਡਰਾਈਵਰ ਆ ਜੀ ਕਿ ਕੀ ਨਾਮ ਤੁਹਾਡਾ ਸਿੰਧਰਪੁਰ ਕਿਹੜਾ ਪਿੰਡ ਆ ਤੁਹਾਡਾ ਗੁਰ ਸਿੰਘ ਖਾਨ ਮੁਹੰਮਦ ਅੱਜ ਤੁਸੀਂ ਆਪਣੇ ਨਗਰ ਦੀ ਮੌਜੂਦਾ ਪੰਚਾਇਤ ਦੇ ਨਾਲ ਪੁਲਿਸ سٹਾਨ ਸਿੱਧਾ ਬਿੜਫਕੇ ਪਹੁੰਚੇ ਹੋ ਕੀ ਮਾਮਲਾ ਜੀ ਅੱਲਾ ਖੇਤੀ ਦਾ ਰੋਲਾ ਮੇਰੀ ਸੱਸ ਦੀ ਜ਼ਮੀਨ ਸੀਗੀ ਅਸੀਂ ਆਪ ਦਾ ਹਿੱਸਾ ਹੱਕ ਲੈਣ ਰੋਕਣ ਗਏ ਸੀਗੇ ਇਹਨਾਂ ਨੇ ਸਾਡੇ ਤੇ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀਤੀ ਚੜਾਦਾ ਚੜਾਦਾ ਤੇ ਉਹ ਤੁਹਾਡੀ ਸੱਸ ਦੀ ਹੁਣ ਮੌਤ ਹੋ ਚੁੱਕੀ ਹੈ ਹਾਂਜੀ ਉਹ ਮੌਤ ਹੋ ਚੁੱਕੀ ਹੈ 2 ਸਾਲ ਹੋ ਗਏ ਠੀਕ ਹੈ ਠੀਕ ਹੈ ਜੀ ਤੇ ਜਿਹੜੀ ਇਹ ਤੁਸੀਂ ਉਹਦੀ ਸੱਸ ਦੀ ਥੋੜਾ ਸਹਰਾ ਹੈਗਾ ਵਾ ਸਹਰਾ ਨਹੀਂ ਹੈਗਾ ਸਹਰਾ ਨਹੀਂ ਹੈਗਾ ਸੱਸ ਦੀ ਸੱਸ ਕਿਹਦੇ ਨਾਲ ਰਹਿੰਦੀ ਸੀਗੀ ਸੱਸ ਉਹਨਾਂ ਦੇ ਨਾਲ ਰਹਿੰਦੀ ਸੀ ਕਿੰਨਾ ਰਹਿੰਦੀ ਥੋੜੇ ਕੀ ਲੱਗਦੇ ਆ ਉਹ ਛੋਟੇ ਦਿਓਰ ਨਾਲ ਕਿੰਨੇ ਭੈਣ ਭਰਾ ਵਾ ਥੋੜੇ ਦਿਓਰ ਜਿੰਨੇ ਆ ਦੋ ਭਾਈ ਸੀਗੇ ਠੀਕ ਆ ਤੇ ਜਿਹੜੀ ਤੁਹਾਡੀ ਸੱਸ ਸੀ ਉਹ ਇੱਕ ਭਾਈ ਕੋਲੇ ਰਹਿੰਦੀ ਸੀ ਹਾਂਜੀ ਠੀਕ ਆ ਉਹਦੀ ਮੌਤ ਤੋਂ ਬਾਅਦ ਵੀ ਤੁਸੀਂ ਆਪਣਾ ਇਹ ਮੰਗਿਆ ਫਿਰ ਹਾਂਜੀ ਮੰਗਿਆ ਸੀ ਠੀਕ ਆ ਉਸ ਤੋਂ ਬਾਅਦ ਕੀ ਹੋਇਆ ਫਿਰ ਉਹਨਾਂ ਨੇ ਕੁਛ ਜ਼ਕਾਰਤੀ ਮੇਰੇ ਤੇ ਟਰੈਡ ਚੜਾਤਾ ਹੂੰ ਮਾਰਨ ਦੀ ਕੋਸ਼ਿਸ਼ ਕੀਤੀ ਚਾਰ ਪੰਜ ਮੁੰਡੇ ਉਹਨਾਂ ਨੇ ਕਿਹਾ ਵੀ ਚੜਾ ਦੇ ਚੜਾ ਦੇ ਰੋਜ਼ ਰੋਜ਼ ਦਾ ਰਹੀ ਆ ਵੀ ਨਾ ਪੇੜ ਦਿਓ ਹੂੰ ਤੋਂ ਚੜਾਉਣ ਵਾਲੇ ਬੰਦੇ ਦਾ ਨਾਮ ਕੀ ਆ ਉਹਦੇ ਨਾਮ ਰਾਜੂ ਪੂਰਾ ਨਾ ਰਾਜ ਦੂਆ ਇਹ ਕਿੰਨੇ ਸਮੇਂ ਦੀ ਗੱਲ ਆ ਜੀ ਇਹ ਦੋ ਮਹੀਨੇ ਹੋ ਗਏ ਦੋ ਮਹੀਨੇ ਤੇ ਜਦੋਂ ਹੁਣ ਟੈਕਟ ਲਾਇਆ ਕੋਈ ਤੁਹਾਡੇ ਸਟਾਈਂ ਬੱਜੀਆਂ ਸੀਗਾ ਹਾਂਜੀ ਮੇਰੇ ਤੁਸੀਂ ਕੋਈ ਸਰਕਾਰੀ ਹਸਪਤਲ ਦਾਖਲ ਰਹੇ ਆ ਦਾਖਲ ਉਹਨਾਂ ਨਹੀਂ ਕਰਿਆ ਸੀਗਾ ਕਹਿੰਦੇ ਛੁੱਟੀਆਂ ਹੈਗੀਆਂ ਤੇ ਦਵਾਈ-ਦਵਾਈ ਦਿੱਤੀ ਅਸ਼ਕਰੇ ਕੀਤੇ ਲੱਤਾਂ ਦੇ ਤੇ ਕੀ ਸਿਵਲ ਹਸਪਤਲ ਵਾਲੇ ਨੇ ਇਸ ਦੀ ਜਿਹੜੀ ਸੂਚਨਾ ਵਾ ਉਹ ਪੁਲਿਸ ਨਾਲ ਸਦਮੇ ਬੀ ਦਿੱਤੀ ਸੀ ਹਸਪਤਲ ਉਹ ਕਹਿੰਦੇ ਅਸੀਂ ਦੇ ਦਾਂਗੇ ਠੀਕ ਆ ਜੀ ਪਰ ਇੰਨਾ ਟਾਈਮ ਬੀਤ ਗਿਆ ਤਾਂ ਫਿਰ ਤਾਂ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਿਆ ਨਹੀਂ ਮਿਲਿਆ ਸਾਨੂੰ ਠੀਕ ਹੈ ਜੀ ਠੀਕ ਹੈ ਜੀ ਤੇ ਹੁਣ ਤੁਸੀਂ ਕੀ ਕੀ ਮੰਗ ਕੀ ਕਰਦੇ ਹੋ ਅਸੀਂ ਮੰਗ ਕਰਦੇ ਆ ਵੀ ਸਾਨੂੰ ਆਪ ਦਾ ਹੱਕ ਜਿਹੜਾ ਹਿੱਸਾ ਬੰਦਾ ਸਾਨੂੰ ਉਹ ਮਿਲ ਜਾਵੇ ਬਈ ਕੀ ਨਾਮ ਤੁਹਾਡਾ ਜਗਦੇਵ ਸਿੰਘ ਸਰਪੰਚ ਜੀ ਕਿਹੜਾ ਪਿੰਡਾ ਤੁਹਾਡਾ ਜੀ ਪਿੰਡ ਗੋਰਚੀਆਂ ਕਾਨ ਮਮਦ ਐ ਤੁਸੀਂ ਮੌਜੂਦਾ ਸਰਪੰਚ ਹੋ ਹਾਂਜੀ ਤੇ ਤੁਸੀਂ ਅੱਜ ਪੁਲਿਸ ਥਾਣੇ ਸਦਾ ਬਿੜੇ ਫੁੱਟ ਕੇ ਆ ਜੀ ਕੀ ਮਾਮਲਾ ਵਾ ਇਹ ਸ਼ਿੰਦਰਗੌਰ ਦਾ ਹੈਗਾ ਜੀ ਜ਼ਮੀਨ ਦਾ ਰੋਲਾ ਸੀਗਾ ਜੀ ਠੀਕ ਹੈ ਜੀ ਕਹੀ ਦੇਣਾ ਤੋਂ ਚੱਲਦਾ ਜੀ ਪੰਚਾਇਤ ਵੀ ਉੱਤੇ ਪਿੰਡ ਵਿੱਚ ਇਕੱਠੀ ਹੋਈ ਸੀ ਇਕੱਠ ਕਰਿਆ ਸੀ ਠੀਕ ਹੈ ਜੀ ਉਹਲਾ ਨਿਭੜਿਆ ਨਹੀਂ ਤੇ ਤੁਸੀਂ ਮੌਜੂਦਾ ਸਰਪੰਚ ਨੂੰ ਤੁਸੀਂ ਦੋਨਾਂ ਧਰਾਂ ਨੂੰ ਬਿਠਾ ਕੇ ਕੋਈ ਫੈਸਲਾ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹਾਂਜੀ ਬਥੇਰੀਆਂ ਕੋਸ਼ਿਸ਼ਾਂ ਕੀਤੀਆਂ ਜੀ ਠੀਕ ਹੈ ਜੀ ਨਿਭੜਿਆ ਨਹੀਂ ਤੇ ਕੀ ਇੱਕ ਜਿਹੜੀ ਹੁਣ ਧਰ ਦੇ ਨਾਲ ਆਇਆ ਦੂਸਰੀ ਧਰ ਨੇ ਤੁਹਾਡੀ ਗੱਲ ਕੋਈ ਮੰਨਣ ਦੀ ਲੋੜ ਨਹੀਂ ਸਮਝ ਕਦੇ ਨਹੀਂ ਜੀ ਠੀਕ ਹੈ ਕੋਸ਼ਿਸ਼ ਕੀਤੀ ਤੁਸੀਂ ਹਾਂਜੀ ਹਾਂਜੀ ਕੋਸ਼ਿਸ਼ ਕੀਤੀ ਹੈ ਜੀ ਠੀਕ ਆ ਸਮਝਾਇਆ ਬਥੇਰਾ ਨਹੀਂ ਸਮਝੇ ਦੇ ਸਰਪੰਚ ਜੀ ਕੋ ਤੁਸੀਂ ਇੱਕ ਸੱਚ ਗੱਲ ਦੱਸਿਓ ਤੁਸੀਂ ਮੌਜੂਦਾ ਮੁਖੀ ਹੋ ਐ ਜਿਹੜੀ ਇੱਕ ਤਾਂ ਦੀ ਬੀਬੀ ਨੇ ਦੂਸਲਾਇਆ ਵੀ ਮੇਰੇ ਉੱਤੇ ਟਰਟਰ ਚੜਾਤਾ ਸੀ ਇਹਨਾਂ ਨੇ ਉਹ ਸੱਚ ਆ ਜੀ ਹਾਂਜੀ ਇਹ ਬਿਲਕੁਲ ਸੱਚ ਆ ਜੀ ਠੀਕ ਹੈ ਪਰ ਉਹਨਾਂ ਨੇ ਮੁੰਡੇ ਨੇ ਉੱਪਰ ਚੜਾਇਆ ਸੀ ਇਹ ਜੀ ਠੀਕ ਆ ਜੀ ਚਲੋ ਪਰਮਾਤਮਾ ਵੱਲੋਂ ਬਚਾਅ ਹੋ ਗਿਆ ਤੇ ਉਹ ਚਰਚਾ ਸਾਨੂੰ ਮਿਲਦੀ ਕੋਈ ਵੀਡੀਓ ਵੀ ਬਣ ਚੁੱਕੀ ਆ ਜੀ ਇਹ ਸਹੀ ਆ ਹਾਂਜੀ ਹਾਂਜੀ ਵੀਡੀਓ ਹੈਗੀ ਆ ਉਹਨਾਂ ਸਰਪੰਚ ਸਾਹਿਬ ਕਿੰਨੇ ਟਾਈਮ ਦੀ ਗੱਲ ਆ ਇਹ ਹਮ 2 ਕੁ ਮਹੀਨੇ ਹੋ ਗਏ ਜੀ ਠੀਕ ਆ ਜੀ ਤੇ 2 ਕੁ ਮਹੀਨੇ ਦਾ ਕੋਈ ਇਹਨਾਂ ਦੀ ਬਹਿ ਕੇ ਸੈਟੀਸਫਾਈ ਹੋਈ ਨਹੀਂ ਨਹੀਂ ਜੀ ਹੋਈ ਨਹੀਂ ਇਹ ਕੀ ਲੱਗਦਾ ਕਿ ਪਰਿਵਾਰਕ ਦਾ ਮਾਮਲਾ ਵਾ ਹਾਂਜੀ ਹਾਂ ਠੀਕ ਆ ਤੇ ਇਹ ਪਰਿਵਾਰਗੇ ਦੀ ਬੀਬੀ ਨੇ ਦੋਸਲਾਏ ਮੇਰੇ ਟੇਟੇ ਘਰਾਤਾ ਸੀ ਕਿੰਨੇ ਕੁ ਜ਼ਮੀਂਦਾਰ ਰੋਲਾ ਜੀ ਜ਼ਮੀਨ ਹੈਗੀ ਤਿੰਨ ਕਿੱਲੇ ਹੈਗੇ ਜੀ ਇੱਕ ਕਿੱਲਾ ਮਾਤਾਂ ਦਾ ਜੀ ਠੀਕ ਆ ਉਹ ਦਾ ਰੋਲਾ ਜੀ ਠੀਕ ਆ ਹਾਂਜੀ ਤੇ ਹੁਣ ਕੋ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਇਹਨਾਂ ਨੂੰ ਹੀ ਇਨਸਾਫ ਦਿੱਤਾ ਜਾਵੇ ਠੀਕ ਆ ਜਿਹੜਾ ਇਹਨਾਂ ਦਾ ਹੱਕ ਮੰਗਦਾ ਉਹ ਦਵਾਇਆ ਜਾਵੇ ਠੀਕ ਆ ਹਾਂਜੀ ਬਤਕੋ ਸਾਡੇ ਨਾਲ ਹੁਣ ਜੁੜ ਚੁੱਕੇ ਆ ਆਮਰੇਡ ਬਲਜੀਤ ਸਿੰਘ ਜੋ ਸਮਾਜਿਕ ਮੁੱਦਿਆਂ ਲੈ ਕੇ ਜੋ ਲੋਕਾਂ ਨਾਲ ਧੱਕੇਸ਼ਾਂ ਨੂੰ ਲੈ ਕੇ ਵੱਖ-ਵੱਖ ਸਮੇਂ ਤੇ ਆਪਣਾ ਸੰਘਰਸ਼ ਕਰਦੇ ਆ ਰਹੇ ਆ ਇਹ ਵੀ ਅੱਜ ਵਿਸ਼ੇਸ਼ ਤੌਰ ਤੇ ਥਾਣੇ ਪਹੁੰਚੇ ਹੋਏ ਆ ਆਓ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਵੀ ਅਸਲੀ ਮਸਲਾ ਕਿਸਾ ਵੀ ਤੁਸੀਂ ਇਸ ਨੂੰ ਕਿਵੇਂ ਆਪਣੀ ਨਿਗਾਹ ਦੇ ਨਾਲ ਦੇਖਦੇ ਹੋ ਕੀ ਮਸਲਾ ਜੀ ਕਾਂਗਰਸ ਸਾਹਿਬ ਅੱਜ ਤੁਸੀਂ ਪੁਲਟਾਂ ਸੰਧਾ ਮੇਰੇ ਪਹੁੰਚੇ ਆ ਇਹ ਸਾਰਾ ਤਸਵੀਰ ਤੁਸੀਂ ਵੀ ਇਲਾਕੇ ਵਿੱਚ ਰਹਿੰਦੇ ਹੋ ਲੋਕਾਂ ਦੀਆਂ ਸਮਾਜਿਕ ਜਿਹੜੀਆਂ ਬਰਾਈਆਂ ਨੂੰ ਜਿਹੜੀਆਂ ਖਰਾਬ ਲੜਾਈ ਲੜਦੇ ਹੋ ਇਹ ਕੀ ਅਸਲ ਮਾਮਲਾ ਵਾ ਇਹ ਜੀ ਮਾਮਲਾ ਹੈਗਾ ਜੀ ਇਹਨਾਂ ਦੀ ਸੱਸ ਸੀਗੀ ਜੀ ਠੀਕ ਹੈ ਜੀ ਇਹ ਦੁੰਨੀਆਂ ਜਿਹੜੀਆਂ ਹੈਗੀਆਂ ਦਰਾਨੀ ਜਠਾਣੀ ਇਹਨਾਂ ਦੇ ਦੋਨਾਂ ਦੇ ਹਸਬੰਦ ਪਹਿਲੇ ਹੀ ਮਰ ਚੁੱਕੇ ਆ ਵਿਧਵਾ ਔਰਤਾਂ ਨੇ ਜੀ ਠੀਕ ਹੈ ਜੀ ਉਹ ਇਹ ਆਪ ਦੀ ਸੱਸ ਨੂੰ ਜਿਹੜੀ ਛੋਟੀ ਦਰਾਨੀ ਹੈਗੀ ਉਸ ਸੰਭਾਲ ਰਹੀ ਸੀ ਚਿਰ ਤੋਂ ਠੀਕ ਹੈ ਜੀ ਉਹ ਇਹਨਾਂ ਨੇ 14-15 ਲਗਾਤਾਰ ਉਹ ਇਹਨਾਂ ਦੇ ਕੋਲ ਰਹੀ 2 ਸਾਲ ਹੋ ਗਏ ਉਹਦੀ ਡੈਥ ਹੋਈ ਨੂੰ ਇਹਨਾਂ ਕੋਲੇ ਤਿੰਨ ਕਿੱਲੇ ਜ਼ਮੀਨ ਸੀ ਜੀ ਉਹਦੇ ਚੋਂ ਇੱਕ ਕਿੱਲਾ ਇਹਨਾਂ ਨੂੰ ਦੇ ਦਿੱਤਾ ਗਿਆ ਸੀ ਮਾਤਾ ਦਾ ਹਿੱਸਾ ਰੱਖ ਲਿਆ ਗਿਆ ਸੀ ਆ ਕਈ ਗਰੀ ਪਿੰਡ ਚ ਪੰਚਾਇਤ ਵੀ ਹੋਈ ਵੀ ਜਿੰਨਾ ਚਿਰ ਮਾਤਾ ਜਿੰਦੀ ਹੈਗੀ ਆ ਵੀ ਉਨਾਂ ਚਿਰ ਇਹ ਦੂਜੇ ਦਰਾਨੀ ਹੀ ਰੱਖੇਗੀ ਮਾਤਾ ਨੂੰ ਔਰ ਮਾਤਾ ਦਾ ਹਿੱਸਾ ਵੀ ਦਰਾਨੀ ਰੱਖੇਗੀ ਉਸ ਤੇ ਮਰਨ ਤੋਂ ਬਾਅਦ ਇਹਨੂੰ ਵੰਡ ਦਿੱਤਾ ਜਾਵੇਗਾ ਤੇ ਉਹਨਾਂ ਦੀ ਘਰ ਦੀ ਜਗ੍ਹਾ ਵੀ ਸੀਗੀ ਜੀ 90 ਕਿ ਫੁੱਟ ਸੀਗੀ ਜੀ ਇਹਨਾਂ ਨੂੰ 30 ਫੁੱਟ ਜਗ੍ਹਾ ਦਿੱਤੀ ਗਈ ਜੀ ਵੀ ਮਰਨ ਤੋਂ ਬਾਅਦ ਵੀ ਉਹਦੀ ਵੀ ਵੰਡ ਕੀਤੀ ਜਾਵੇਗੀ ਪਰ ਇਹ ਜਦੋਂ ਆਪਣਾ ਜ਼ਮੀਨ ਦਾ ਹਿੱਸਾ ਲੈਣ ਗਈ ਜੀ ਖੱਤੇ ਵਿੱਚ ਵੀ ਹੁਣ ਮੇਰੀ ਸੱਸ ਮਰੀ ਨੂੰ 2 ਸਾਲ ਹੋ ਗਏ ਵੀ ਮੇਰੀ ਜ਼ਮੀਨ ਦਾ ਹਿੱਸਾ ਦਿੱਤਾ ਜਾਵੇ ਜੀ ਪਹਿਲਾਂ ਪਿੰਡ ਚ ਪੰਚਾਇਤ ਇਕੱਠੀ ਕੀਤੀ ਗਈ ਇਹਨਾਂ ਬੰਦਿਆਂ ਨੇ ਉੱਥੇ ਵੀ ਇਹਨਾਂ ਦੀ ਨਾ ਕੋਈ ਪ੍ਰਵਾਹ ਕੀਤੀ ਜੀ ਕਹਿੰਦੇ ਅਸੀਂ ਹਿੱਸਾ ਨਹੀਂ ਦੇਣਾ ਹੈਗਾ ਪਰ ਇਹ ਹਿੱਸਾ ਲੈਣ ਦੇ ਲਈ ਖੇਤ ਗਈ ਤਾਂ ਉਹਨਾਂ ਦੂਸਰੀ ਪਾਰਟੀ ਵਾਲਿਆਂ ਨੇ ਇਹਦੀ ਦਰਾਣੀ ਦੇ ਬੱਚਿਆਂ ਨੇ ਇਹਦੇ ਉੱਪਰ ਟਰੈਕਟਰ ਚਲਾ ਦਿੱਤਾ ਜੀ ਇਹ ਸੱਚ ਹੈ ਟਰੈਕਟਰ ਇਹ ਸੱਚ ਹੈ ਜੀ ਇਹਦੀ ਵੀਡੀਓ ਵਾਇਰਲ ਹੋ ਚੁੱਕੀ ਹੈ ਜੀ 2 ਮਹੀਨੇ ਦਾ ਮਸਲਾ ਜੀ ਇਹ ਪੁਲਿਸ ਕੋਲੇ ਵੀ ਇਹ ਪਰਿਵਾਰ 10-20 ਵੇਰੀ ਆਪਣੀ ਪੰਚਾਇਤ ਨੂੰ ਨਾਲ ਲੈ ਕੇ ਇੱਥੇ ਥਾਣੇ ਪਹੁੰਚਦੇ ਆਏ ਆ ਜੀ ਪਰ ਪੁਲਿਸ ਵੀ ਗੋਗਲੋਂ ਤੇ ਮਿੱਟੀ ਲਾਉਂਦੀ ਹੈ ਜੀ ਕਿਸੇ ਨੇ ਕੋਈ ਪ੍ਰੋਪਰ ਕਾਰਵਾਈ ਨਹੀਂ ਕੀਤੀ ਅੱਜ ਵੀ ਅਸੀਂ ਇਸ ਮਸਲੇ ਤੇ ਆਏ ਸੀਗੇ ਜੀ ਵੀ ਜੋ ਇਹਦੇ ਨਾਲ ਬੀਬੀ ਨੇ ਵਧੀਕੀ ਹੋਈ ਆ ਇਹਦੇ ਉੱਪਰ ਟਰੈਕਟਰ ਚੜਾਇਆ ਉਹਨਾਂ ਦੋਸ਼ੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਐਸੀ ਇਲਾਕੇ ਵਿੱਚ ਗੁੰਡਾਗਰਦੀ ਨਹੀਂ ਹੋਣੀ ਚਾਹੀਦੀ ਇਹ ਕਮਰਦ ਸਾਹਿਬ ਜਦੋਂ ਬੀਬੀ ਨੂੰ ਟਰੈਕਟਰ ਚੜਾਇਆ ਤੁਸੀਂ ਦੱਸ ਰਹੇ ਹੋ ਇਹ ਬੀਬੀ ਨੂੰ ਦਾਖਲ ਵੀ ਨਹੀਂ ਰਹੀ ਸੀ ਕਿਸੇ ਹਸਪਤਾਲ ਇਹ ਜਾ ਤਿੰਨ ਚਾਰ ਦਿਨ ਰਹੇ ਸੀਗੇ ਜੀ ਐਡਮਿਟ ਉਹਨਾਂ ਨੇ ਇਹਦੀ ਐਮਰਰ ਕੱਟ ਕੇ ਸੱਟਾਂ ਬਲੰਟ ਸੀਗੀਆਂ ਜੀ ਇਹਨੂੰ ਘਰ ਭੇਜ ਦਿੱਤਾ ਸੀਗਾ ਜੀ ਉਸ ਤੋਂ ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਨਹੀਂ ਕੀਤੀ ਅਸੀਂ ਵੀ ਇਹਨਾਂ ਦੇ ਨਾਲ ਆਏ ਆ ਜੀ ਪਰ ਉਹ ਸੱਤਾਧਾਰੀ ਸਰਕਾਰ ਵਾਲੇ ਉਹਨਾਂ ਦੇ ਸਿਰ ਤੇ ਆ ਜੀ ਉਹ ਕਹਿੰਦੇ ਕੋਈ ਗੱਲ ਨਹੀਂ ਅਸੀਂ ਤੁਹਾਡੇ ਨਾਲ ਆ ਨਾ ਹਿੱਸਾ ਦੇਣਾ ਨਾ ਕੋਈ ਕਾਰਵਾਈ ਹੋਣ ਦੇਣੀ ਆ ਇਸ ਕਰਕੇ ਇਹ ਇਸ ਜਗ੍ਹਾ ਤੇ ਹੀ ਰੁਕਿਆ ਹੋਇਆ ਹੈਗਾ ਜੀ ਕੋਈ ਕਾਰਵਾਈ ਨਹੀਂ ਹੋ ਰਹੀ ਜੀ ਉਹ ਸੱਤਾਧਾਰੀ ਨਾਲ ਪਾਰਟੀ ਨਾਲ ਜੁੜੇ ਹੋਏ ਆ ਜੀ ਉਹਨਾਂ ਦਾ ਦਬਾਅ ਜੀ ਅੱਜ ਪਾਰਟੀ ਦਾ ਇਸ ਕਰਕੇ ਗਰੀਬ ਪਰਿਵਾਰ ਦੀ ਨੀਂ ਸੁਣੀ ਜਾ ਰਹੀ ਇਸ ਕਰਕੇ ਅਸੀਂ ਇੱਥੇ ਆਪ ਅੱਜ ਆਏ ਹਾਂ ਜਿਹਨਾਂ ਦੇ ਨਾਲ ਪਰ ਅੱਜ ਵੀ ਜਿਹੜੇ ਆਈਓ ਇਹ ਕੇਸ ਦੇਖ ਰਹੇ ਨੇ ਜਿਹੜੀ ਬੀਬੀ ਤੇ ਟਰੈਕਟਰ ਚੜਾਇਆ ਉਹਨੂੰ ਵੀ ਨਾਲ ਹੀ ਵਹਾ ਲਿਆ ਗਿਆ ਵੀ ਤੇਰੇ ਤੇ ਵੀ ਮੁਕੱਦਮਾ ਦਰਜ ਕੀਤਾ ਜਾਵੇਗਾ ਇਹ ਸਰਾ ਸਰ ਗਲਤ ਆ ਅਸੀਂ ਇਹਦੀ ਨਿੰਦਾ ਕਰਦੇ ਹੈਗੇ ਆ ਵੀ ਜਿਹੜੇ ਦੋਸ਼ੀ ਉਹਨਾਂ ਖਿਲਾਫ ਕਾਰਵਾਈ ਹੋਵੇ ਜਿਹੜੇ ਟਰੈਕਟਰ ਥੱਲੇ ਦਿੱਤੇ ਆ ਉਹਨਾਂ ਖਿਲਾਫ ਕਾਰਵਾਈ ਨਹੀਂ ਹੋਣੀ ਚਾਹੀਦੀ ਉਹਨਾਂ ਨੂੰ ਇਨਸਾਫ ਦੇਣਾ ਚਾਹੀਦਾ ਅਨਸਾਫ਼ ਦੇਣ ਦੀ ਬਜਾਏ ਉਹਨਾਂ ਨੂੰ ਡਰਾ ਕੇ ਅੰਦਰ ਬਹਾਇਆ ਗਿਆ ਵੀ ਇਹ ਡਰਦੇ ਆਪੇ ਭੱਜ ਜਾਣਗੇ ਕਿਉਂਕਿ ਸੱਤਾਧਾਰੀ ਪਾਰਟੀ ਦੂਜੀ ਪਾਰਟੀ ਦੇ ਨਾਲ ਹੈ ਠੀਕ ਹੈ ਜੀ ਤੇ ਕੰਪਲੇਸ਼ਨ ਜਿਵੇਂ ਤੁਸੀਂ ਵੱਡੇ ਵੱਡੇ ਸਮਾਜਿਕ ਮੁੱਦੇ ਠਾਉਂਦੇ ਆਂ ਅਗਰ ਜੇ ਇਹਨਾਂ ਨੂੰ ਅਨਸਾਫ਼ ਨਾਮ ਲਿਆ ਤੇ ਅਗਲਾ ਕਦਮ ਕੀ ਹੋਊਗਾ ਤੁਹਾਡਾ ਅਗਲਾ ਕਦਮ ਜੀ ਅਸੀਂ ਆਪਣੀ ਪਾਰਟੀ ਨਾਲ ਵਿਚਾਰ ਕਰਕੇ ਸਾਥੀਆਂ ਦਾ ਵਿਚਾਰ ਕਰਕੇ ਅਗਲੀ ਸਟੇਟਮੈਂਟ ਦੇਵਾਂਗੇ ਔਰ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਇਲਾਕੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਉਹਦੇ ਖਿਲਾਫ ਨਸ਼ੇ ਖਿਲਾਫ ਇੱਕ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਵੀ ਦੇਵਾਂਗੇ ਔਰ ਸ਼ਹਿਰ ਦੇ ਵਿੱਚ ਮਾਰਚ ਕਰਕੇ ਗੁੰਡਾਗਰਦੀ ਤੇ ਇਹਨਾਂ ਗਲਤ ਅੰਸ਼ਰਾਂ ਦੇ ਖਿਲਾਫ ਵੀ ਅਸੀਂ ਥਾਣੇ ਦਾ ਘਰੋਂ ਵੀ ਕਰ ਸਕਦੇ ਹਾਂ